ਤਰੀਕਾਂ ਵੀ ਐਲਾਨ ਦਿੱਤੀਆਂ ਗਈਆਂ ਨੇ। ਇਸ ਦੇ ਨਾਲ ਹੀ ਦੱਸ ਦਈਏ ਕਿ ਕਈ ਪਾਰਟੀਆਂ ਵੱਲੋਂ ਇੱਕ ਦੂਜੇ ਦੇ ਨਾਲ ਗੱਠਜੋੜ ਵੀ ਕੀਤਾ ਜਾ ਰਿਹਾ ਹੈ। ਤੇ ਇਸ ਵਿਚਕਾਰ ਦੱਸ ਦਈਏ ਕਿ ਐਨਡੀਏ ਤੇ ਆਈਐਨਡੀਆਈ ਅਲਾਇੰਸ ਨੂੰ ਲੈ ਕੇ ਵੀ ਲਗਾਤਾਰ ਹੀ ਸਿਆਸੀ ਪਾਰਟੀਆਂ ਵੱਲੋਂ ਹਰ ਨਵੇਂ ਦਿਨ ਦੇ ਵਿੱਚ ਇੱਕ ਨਾ ਇੱਕ ਸਿਆਸੀ ਆਗੂ ਵੱਲੋਂ ਇੱਕ ਦੂਜੇ ਦੇ ਖੇਮੇ ਛੱਡ ਕੇ ਦੂਸਰੀ ਪਾਰਟੀਆਂ ਵੱਲ ਰੁਖ ਕੀਤਾ ਜਾ ਰਿਹਾ, ਜਿਸ ਦੇ ਚੱਲਦੇ ਦੱਸ ਦਈਏ ਕਿ ਲਗਾਤਾਰ ਹੀ ਹੁਣ ਸਿਆਸਤ ਵੀ ਭਖਦੀ ਨਜ਼ਰ ਆ ਰਹੀ ਹੈ। ਤਾਂ ਜਿਸ ਦੇ ਵਿੱਚ ਪਿਛਲੇ ਸਮੇਂ ਦੇ ਡਾਟਾ ਨੂੰ ਚੈੱਕ ਕਰਕੇ ਹਰੇਕ ਸਿਆਸੀ ਪਾਰਟੀ ਵੱਲੋਂ ਰਣਨੀਤੀ ਵੀ ਬਣਾਈ ਜਾ ਰਹੀ ਹੈ, ਜਿਸ ਦੇ ਵਿੱਚ ਪੰਜਾਬ ਤੇ ਚੰਡੀਗੜ੍ਹ ਦੀ ਗੱਲ ਕਰੀਏ ਤਾਂ ਲਗਾਤਾਰ ਹੀ ਪੰਜਾਬ ਚੰਡੀਗੜ੍ਹ 'ਚ ਵੀ ਆਈਐਨਡੀਆਈ ਅਲਾਇੰਸ ਨੂੰ ਲੈ ਕੇ ਲਗਾਤਾਰ ਹੀ ਸਿਆਸੀ ਪਾਰਟੀਆਂ ਦੇ ਵਿੱਚ ਸਰਗਰਮੀ ਵਧਦੀ ਦੇਖੀ ਜਾ ਸਕਦੀ ਹੈ। ਇਸ ਦੇ ਨਾਲ ਹੀ ਭਾਜਪਾ ਵੱਲੋਂ ਵੀ ਲਗਾਤਾਰ ਹੀ LOK SABHA ਚੋਣਾਂ ਪੰਜਾਬ ਦੇ ਵਿੱਚ, ਜੇ ਪੰਜਾਬ ਦੀ ਗੱਲ ਕਰੀਏ, ਪੰਜਾਬ 'ਚ LOK SABHA ਚੋਣਾਂ ਨੂੰ ਲੈ ਕੇ ਇਸ ਵਾਰ ਭਾਜਪਾ ਵੱਲੋਂ ਵੀ ਲਗਾਤਾਰ ਹੀ ਆਪਣੀ ਸਿਆਸਤ ਐਕਟਿਵ ਮੋਡ 'ਚ ਕੀਤੀ ਜਾ ਰਹੀ ਹੈ, ਨਵੇਂ-ਨਵੇਂ ਸਰਪ੍ਰਾਈਜ਼ ਰੱਖੇ ਜਾ ਰਹੇ ਨੇ। ਜਿਸ ਦੇ ਵਿਚਕਾਰ ਜੇਕਰ ਪੁਰਾਣੇ ਡਾਟਾ ਦੀ ਗੱਲ ਕਰੀਏ ਤਾਂ ਜੇਕਰ ਚੰਡੀਗੜ੍ਹ ਦੀ ਗੱਲ ਕਰੀਏ, ਚੰਡੀਗੜ੍ਹ ਦੇ ਵਿੱਚ ਪਹਿਲਾਂ 2009 ਦੇ ਵਿੱਚ ਸਭ ਤੋਂ ਪਹਿਲਾਂ ਪਵਨ ਕੁਮਾਰ ਬਾਂਸਲ ਐਮਪੀ ਬਣਦੇ ਨੇ ਕਾਂਗਰਸ ਦੇ, ਜਿਸ ਤੋਂ ਬਾਅਦ ਜੇਕਰ 2014 ਦੀ ਗੱਲ ਕਰੀਏ ਤਾਂ 14 ਦੇ ਵਿੱਚ ਜਦੋਂ ਭਾਜਪਾ ਸਰਕਾਰ ਵੱਲੋਂ ਆਪਣੀ ਸਰਕਾਰ ਆਪਣਾ ਐਮਪੀ ਬਣਾਉਣ ਵਾਸਤੇ ਪੂਰੀ ਕੋਸ਼ਿਸ਼, ਯਤਨ ਕੋਸ਼ਿਸ਼ਾਂ ਕੀਤੀਆਂ ਜਾਂਦੀਆਂ ਨੇ, ਅਬ ਕਿਰਨ ਖੇਰ ਨੂੰ ਜਿਹੜਾ ਇੱਕ ਫੇਮਸ ਚਿਹਰਾ ਹੈ ਉਸ ਨੂੰ ਐਲਾਨਿਆ ਜਾਂਦਾ ਹੈ ਕੈਂਡੀਡੇਟ ਵਜੋਂ ਚੰਡੀਗੜ੍ਹ ਦੇ ਵਿੱਚ, ਜਿਸ ਤੋਂ ਬਾਅਦ ਕਿਰਨ ਖੇਰ ਐਮਪੀ ਬਣ ਜਾਂਦੇ ਨੇ। ਤਾਂ ਇਸ ਦੇ ਨਾਲ ਹੀ ਇੱਕ ਵਾਰ, ਇਕੱਲੇ ਇੱਕ ਵਾਰ ਨਹੀਂ ਬਲਕਿ ਦੋ ਵਾਰ ਐਮਪੀ ਰਹਿੰਦੇ ਨੇ। 2014 ਤੇ 2019 ਦੇ ਵਿੱਚ ਕਿਰਨ ਖੇਰ ਹੀ ਚੰਡੀਗੜ੍ਹ ਦੇ ਐਮਪੀ ਵਜੋਂ ਸਾਹਮਣੇ ਆਉਂਦਾ ਨਾਂ। ਉਹਨਾਂ ਵੱਲੋਂ ਭਾਰੀ ਮਾਤਰਾ ਦੇ ਵਿੱਚ ਵੋਟਾਂ ਜਿੱਤ ਕੇ ਲੋਕਾਂ ਦਾ ਜਿਹੜਾ ਇੱਕ ਕਹਿ ਸਕਦੇ ਹਾਂ ਕਿ ਵਿਸ਼ਵਾਸ ਆਪਣੇ ਉੱਤੇ ਬਰਕਰਾਰ ਬਣਾ ਕੇ ਆਪਣੀ ਚੋਣ ਦੇ ਵਿੱਚ ਆਪਣਾ ਨਾਂ ਵਿਜੇਤਾ ਵਜੋਂ ਬਰਕਰਾਰ ਰੱਖਿਆ ਜਾਂਦਾ ਦੋ ਵਾਰ। ਜਿਸ ਤੋਂ ਬਾਅਦ ਜੇਕਰ ਪੰਜਾਬ ਦੀ ਗੱਲ ਕਰੀਏ ਤਾਂ ਪੰਜਾਬ ਦੇ ਵਿੱਚ ਵੀ ਕਾਫੀ ਜ਼ਿਆਦਾ ਅਕਸਰ ਹੀ LOK SABHA ਚੋਣਾਂ ਨਜ਼ਦੀਕ ਸਿਆਸਤ ਕਾਫੀ ਜ਼ਿਆਦਾ ਐਕਟਿਵ ਦੇਖਣ ਨੂੰ ਮਿਲਦੀ ਆ। ਤਾਂ 2009 ਦੇ ਡਾਟਾ ਦੀ ਗੱਲ ਕਰੀਏ ਤਾਂ 2009 ਦੇ ਵਿੱਚ ਸਭ ਤੋਂ ਪਹਿਲਾਂ ਕਾਂਗਰਸ ਦੇ ਕੋਲ ਕੁੱਲ ਅੱਠ ਸੀਟਾਂ ਹੁੰਦੀਆਂ ਨੇ, ਸਭ ਤੋਂ ਵੱਧ ਵੋਟਾਂ ਕਾਂਗਰਸ ਸਰਕਾਰ ਨੂੰ ਪੈਂਦੀਆਂ ਨੇ LOK SABHA ਸੀਟਾਂ ਵਾਸਤੇ। ਜੇਕਰ ਅਕਾਲੀ ਦਲ ਦੀ ਗੱਲ ਕਰੀਏ ਤਾਂ ਅਕਾਲੀ ਦਲ ਕੋਲ ਚਾਰ LOK SABHA ਸੀਟਾਂ ਸਨ ਤਾਂ ਉਸ ਸਮੇਂ 2009 ਦੇ ਵਿੱਚ, ਤੇ ਭਾਜਪਾ ਕੋਲ ਕੁੱਲ ਇੱਕ ਸੀਟ ਹੀ ਭਾਜਪਾ ਦੇ ਖਾਤੇ ਦੇ ਵਿੱਚ ਆਉਂਦੀ ਹੈ। ਜਿਸ ਤੋਂ ਬਾਅਦ ਫਿਰ ਲੋਕਾਂ ਦਾ ਰੁਝਾਨ ਵੱਖ-ਵੱਖ ਪਾਰਟੀਆਂ ਵੱਲ ਜਾਂਦਾ ਹੈ ਤਾਂ 2014 ਦੇ ਵਿੱਚ ਇੱਕ ਨਵਾਂ ਹੀ ਡਾਟਾ ਦੇਖਣ ਨੂੰ ਮਿਲਦਾ। ਤਾਂ LOK SABHA ਚੋਣਾਂ 2014 ਦੇ ਵਿੱਚ ਆਮ ਆਦਮੀ ਪਾਰਟੀ ਵੱਲੋਂ ਇੱਕ ਵੱਡਾ ਜਿੱਤ ਹਾਸਲ ਕਰਕੇ ਚਾਰ ਸੀਟਾਂ ਆਪਣੇ ਖਾਤੇ ਦੇ ਵਿੱਚ ਕੀਤੀਆਂ ਜਾਂਦੀਆਂ ਨੇ। ਤਾਂ ਇਸ ਦੇ ਨਾਲ ਹੀ ਅਕਾਲੀ ਦਲ ਵੱਲੋਂ ਵੀ ਚਾਰ ਸੀਟਾਂ ਆਪਣੇ ਖਾਤੇ 'ਚ ਕਰ ਲਿੱਤੀਆਂ ਜਾਂਦੀਆਂ ਨੇ LOK SABHA ਦੀਆਂ। ਤਾਂ ਕਾਂਗਰਸ, ਜਿਸ ਦੇ ਕੋਲ 2009 ਦੇ ਵਿੱਚ ਅੱਠ ਸੀਟਾਂ ਸਨ, ਉਸੇ ਕੋਲ 2014 'ਚ ਸਿਰਫ ਤਿੰਨ ਸੀਟਾਂ ਹੀ ਰਹਿ ਜਾਂਦੀਆਂ ਨੇ। ਜਿਸ ਤੋਂ ਬਾਅਦ ਕਾਂਗਰਸ ਪਾਰਟੀ ਵੱਲੋਂ ਇਸ ਸਾਰੇ ਡਾਟੇ ਤੇ ਐਡੀ ਵੱਡੀ ਹਾਰ ਦੇ ਉੱਤੇ ਕਿਤੇ ਨਾ ਕਿਤੇ ਇੱਕ ਮੀਟਿੰਗ ਬੁਲਾ ਕੇ ਇਸ ਮਾਮਲੇ ਦੇ ਵਿੱਚ ਸਾਰਾ ਚੈਕਿੰਗ ਕੀਤੀ ਜਾਂਦੀ ਹੈ ਵੀ ਇਹ ਇੱਕਦਮ ਹੀ ਅੱਠ ਸੀਟਾਂ ਤੋਂ ਤਿੰਨ ਸੀਟਾਂ ਜਿਹੜੀਆਂ ਕਾਂਗਰਸ ਕੋਲ ਰਹਿ ਜਾਂਦੀਆਂ ਨੇ, ਜਿਹੜੀਆਂ ਸੀਟਾਂ ਹਾਰਦੀ ਹੈ ਕਾਂਗਰਸ, ਇਹਨਾਂ ਹਲਕਿਆਂ ਦੇ ਵਿੱਚ, ਇਹਨਾਂ ਜਿਹੜੇ ਜ਼ਿਲ੍ਹਿਆਂ ਦੇ ਵਿੱਚ ਕਾਂਗਰਸ ਵੱਲੋਂ ਕਾਰਜਕਾਲ ਕਿੰਨਾ ਕੁ ਕੀਤਾ ਗਿਆ ਸੀ, ਇਹ ਸਾਰੇ ਮਾਮਲਿਆਂ ਦੇ ਉੱਤੇ ਕਾਂਗਰਸ ਵੱਲੋਂ ਮੀਟਿੰਗ ਕਰਕੇ ਗੱਲਬਾਤ ਕੀਤੀ ਜਾਂਦੀ ਹੈ। ਜਿਸ ਤੋਂ ਬਾਅਦ 2019 ਦੇ ਵਿੱਚ ਇੱਕ ਵਾਰ ਫੇਰ ਤੋਂ ਕਾਂਗਰਸ ਵੱਲੋਂ 8 ਸੀਟਾਂ ਬਰਕਰਾਰ ਰੱਖੀਆਂ ਜਾਂਦੀਆਂ ਨੇ। ਐਮਪੀ ਦੀਆਂ 8 ਸੀਟਾਂ ਦੇ ਉੱਤੇ ਕਾਂਗਰਸ ਜਿੱਤ ਹਾਸਲ ਕਰਦੀ ਹੈ ਤੇ ਇਸ ਦੇ ਨਾਲ ਹੀ ਅਕਾਲੀ ਦਲ ਕੋਲ ਸਿਰਫ 2 ਸੀਟਾਂ ਰਹਿ ਜਾਂਦੀਆਂ ਨੇ। ਤਾਂ ਲਗਾਤਾਰ ਹੀ ਜੇਕਰ 2009, 2014 ਤੇ 2019 ਦੀ ਗੱਲ ਕਰੀਏ ਤਾਂ ਅਕਾਲੀ ਦਲ ਵੱਲੋਂ ਕੁਝ ਜ਼ਿਆਦਾ ਆਪਣਾ ਕਹਿ ਸਕਦੇ ਹਾਂ ਕਿ ਲੋਕਾਂ ਦੇ ਵਿੱਚ ਪਹੁੰਚ ਕੇ ਵੀ ਜ਼ਿਆਦਾ ਆਪਣੇ ਆਪ ਨੂੰ ਅੱਗੇ ਨਹੀਂ ਲੈ ਕੇ ਆ ਸਕੀ, ਜਿਸ ਕਾਰਨ 2009 ਚ ਵੀ 4 ਹੀ ਸਨ ਤੇ 2014 ਚ ਵੀ ਅਕਾਲੀ ਦਲ ਕੋਲ 4 ਸਨ। ਜਿਸ ਤੋਂ ਬਾਅਦ ਜੇਕਰ 2019 ਦੀ ਗੱਲ ਕਰੀਏ ਤਾਂ ਸਿਰਫ 2019 ਚ ਅਕਾਲੀ ਦਲ ਕੋਲ ਸਿਰਫ 2 ਸੀਟਾਂ ਹੀ ਰਹਿ ਜਾਂਦੀਆਂ ਨੇ, ਜਿਸ ਦੇ ਵਿੱਚ ਕਹਿ ਸਕਦੇ ਹਾਂ ਕਿ ਇੱਕ ਹਰਸਿਮਰਤ ਕੌਰ ਬਾਦਲ ਤੇ ਇੱਕ ਸੁਖਬੀਰ ਸਿੰਘ ਬਾਦਲ ਦੇ ਕੋਲ ਰਹਿ ਜਾਂਦੀਆਂ ਸਨ। ਤਾਂ ਜਿਸ ਤੋਂ ਬਾਅਦ ਭਾਜਪਾ ਦੀ ਗੱਲ ਕਰੀਏ ਤਾਂ ਭਾਜਪਾ ਕੋਲ 2 ਸੀਟਾਂ 2019 ਦੇ ਵਿੱਚ ਆਉਂਦੀਆਂ ਨੇ LOK SABHA ਚੋਣਾਂ ਦੇ ਵਿੱਚ। ਤਾਂ ਆਮ ਆਦਮੀ ਪਾਰਟੀ, ਜਿਸ ਦੇ ਕੋਲ 2014 'ਚ 4 ਸੀਟਾਂ ਸਨ, ਉਸ ਦੇ ਕੋਲ ਸਿਰਫ ਇੱਕ ਸੀਟ ਰਹਿ ਜਾਂਦੀ ਹੈ। ਹਾਲਾਂਕਿ 2014 'ਚ ਆਮ ਆਦਮੀ ਪਾਰਟੀ ਵੱਲੋਂ ਬਹੁਤ ਵਧੀਆ ਪ੍ਰਦਰਸ਼ਨ ਕੀਤਾ ਗਿਆ ਸੀ, ਜਿਸ ਤੋਂ ਬਾਅਦ 2014 'ਚ 4 ਸੀਟਾਂ, ਪਰ ਉਸ ਤੋਂ ਬਾਅਦ 2019 ਦੇ ਵਿੱਚ ਇੱਕ ਹੀ ਸੀਟ ਆਮ ਆਦਮੀ ਪਾਰਟੀ ਦੇ ਖਾਤੇ ਦੇ ਵਿੱਚ ਜਾਂਦੀ ਆ। ਤਾਂ ਜਿਸ ਤੋਂ ਬਾਅਦ ਜਦੋਂ ਆਮ ਆਦਮੀ ਪਾਰਟੀ ਦੀ ਸਰਕਾਰ PUNJAB ਦੇ ਵਿੱਚ ਬਣਦੀ ਆ ਤਾਂ ਇੱਕ ਵੱਡਾ ਚਿਹਰਾ ਸਾਹਮਣੇ ਆਉਂਦਾ ਆਮ ਆਦਮੀ ਪਾਰਟੀ ਦਾ। ਇੱਕ ਵੱਡੇ ਪੱਧਰ ਤੇ ਆਮ ਆਦਮੀ ਪਾਰਟੀ ਵੱਲੋਂ ਲੋਕਾਂ ਦੇ ਨਾਲ ਮਿਲ ਕੇ ਲੋਕਾਂ ਦੇ ਨਾਲ ਕਨੈਕਸ਼ਨ ਬਣਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਜਿਸ ਤੋਂ ਬਾਅਦ ਲੋਕਾਂ ਦਾ ਰੁਝਾਨ ਵੀ ਕਿਤੇ ਨਾ ਕਿਤੇ ਬਦਲਦਾ ਦੇਖਿਆ ਜਾ ਸਕਦਾ ਸੀ। ਤਾਂ ਪਹਿਲਾਂ ਕਾਂਗਰਸ ਸਰਕਾਰ ਵੱਲੋਂ ਕਾਫੀ ਲੰਬੇ ਸਮੇਂ ਤੱਕ PUNJAB ਦੇ ਵਿੱਚ ਸਿਆਸਤ ਕੀਤੀ ਜਾਂਦੀ ਹੈ, ਸਰਕਾਰ ਬਰਕਰਾਰ ਰੱਖੀ ਜਾਂਦੀ ਹੈ। ਜਿਸ ਤੋਂ ਬਾਅਦ ਜਦੋਂ ਆਮ ਆਦਮੀ ਪਾਰਟੀ ਆਉਂਦੀ ਹੈ ਤਾਂ ਆਮ ਆਦਮੀ ਪਾਰਟੀ ਵੱਲੋਂ ਵੱਡੇ ਪੱਧਰ ਤੇ ਲੋਕਾਂ ਦੇ ਨਾਲ ਜ਼ਮੀਨੀ ਪੱਧਰ ਤੇ ਪਹੁੰਚ ਕੇ ਲੋਕਾਂ ਦੀਆਂ ਗੱਲਾਂ ਬਾਤਾਂ ਸੁਣੀਆਂ ਜਾਂਦੀਆਂ ਨੇ, ਜਿਹੜੀਆਂ ਦਿੱਕਤਾਂ ਪਰੇਸ਼ਾਨੀਆਂ ਦਾ ਸਾਹਮਣਾ ਕਰਦੀ ਨਜ਼ਰ ਆਉਂਦੀ ਸੀਗੀ ਲੋਕਾਂ ਵੱਲੋਂ ਉਹ ਸਾਰੀਆਂ ਗੱਲਾਂ ਬਾਤਾਂ ਆਮ ਆਦਮੀ ਪਾਰਟੀ ਵੱਲੋਂ ਸੁਣੀਆਂ ਜਾਂਦੀਆਂ, ਜਿਸ ਤੋਂ ਬਾਅਦ ਲੋਕਾਂ ਵੱਲੋਂ ਆਮ ਆਦਮੀ ਪਾਰਟੀ ਨੂੰ ਸਰਕਾਰ ਵਜੋਂ ਚੁਣ ਲਿੱਤਾ ਜਾਂਦਾ। ਤਾਂ ਹੁਣ ਦੇਖਣਾ ਇਹ ਹੋਵੇਗਾ ਕਿ 2024 ਦੇ ਵਿੱਚ LOK SABHA ਚੋਣਾਂ ਦੇ ਵਿੱਚ ਆਮ ਆਦਮੀ ਪਾਰਟੀ, ਕਾਂਗਰਸ, ਭਾਜਪਾ ਤੇ ਇਸ ਦੇ ਨਾਲ ਹੀ ਜਿਹੜੇ ਅਦਰ ਇੰਡੀਪੈਂਡੈਂਟ ਜਿਹੜੇ ਕੈਂਡੀਡੇਟਸ ਖੜੇ ਹੋਣਗੇ, ਉਹਨਾਂ ਦੇ ਵਿੱਚ ਲੋਕਾਂ ਵੱਲੋਂ ਕਿਸ ਨੂੰ ਚੁਣਿਆ ਜਾਂਦਾ ਹੈ। ਕਿਉਂਕਿ ਜੇਕਰ ਅਸੀਂ 2009, 2014 ਤੇ 2019 ਦੇ ਡਾਟਾ ਦੀ ਗੱਲ ਕਰੀਏ ਤਾਂ ਕਾਫੀ ਜ਼ਿਆਦਾ ਬਦਲਾਵ ਦੇਖਣ ਨੂੰ ਮਿਲ ਰਿਹਾ। ਤਾਂ ਪਹਿਲਾਂ ਕਾਂਗਰਸ, ਜਿਸ ਦੇ ਕੋਲ ਬਹੁਮਤ ਸੀਗੀ LOK SABHA ਸੀਟਾਂ ਦੇ ਵਿੱਚ, ਉਸ ਦੇ ਵੱਲੋਂ 2014 ਚ ਕਿਤੇ ਨਾ ਕਿਤੇ ਕਾਫੀ ਜ਼ਿਆਦਾ ਨਿਰਾਸ਼ਾਜਨਕ ਰਿਜ਼ਲਟ ਸਾਹਮਣੇ ਆਉਂਦਾ ਤੇ ਇਸ ਦੇ ਨਾਲ ਹੀ ਉਹਨਾਂ ਵੱਲੋਂ ਫਿਰ ਇੱਕ ਵਾਰ ਫਿਰ ਤੋਂ ਕਹਿ ਸਕਦੇ ਹਾਂ ਕਿ ਆਪਣਾ ਜ਼ੋਰਦਾਰ ਪ੍ਰਦਰਸ਼ਨ ਕੀਤਾ ਜਾਂਦਾ, ਆਪਣਾ ਕੰਮ ਹੋਰ ਵੱਡੇ ਪੱਧਰ ਤੇ ਕੀਤਾ ਜਾਂਦਾ ਲੋਕਾਂ ਦੇ ਪੱਖ ਦੇ ਵਿੱਚ, ਜਿਸ ਤੋਂ ਬਾਅਦ 2019 ਚ ਇੱਕ ਵਾਰ ਫਿਰ ਤੋਂ 8 ਸੀਟਾਂ ਬਰਕਰਾਰ ਕੀਤੀਆਂ ਜਾਂਦੀਆਂ ਨੇ। ਤਾਂ ਹੁਣ 2024 ਦੇ ਵਿੱਚ ਦੇਖਣਾ ਹੋਵੇਗਾ ਕਿ ਕਹਿ ਸਕਦੇ ਹਾਂ ਕਿ ਆਮ ਆਦਮੀ ਪਾਰਟੀ, ਕਾਂਗਰਸ ਵੱਲੋਂ ਕੀ ਲੋਕਾਂ ਦੇ ਵਿੱਚ ਪਹੁੰਚ ਕੇ ਦੁਬਾਰਾ ਤੋਂ ਸੀਟਾਂ ਬਰਕਰਾਰ ਰੱਖੀਆਂ ਜਾਂਦੀਆਂ ਨੇ ਕਿ ਨਹੀਂ, ਕਿਉਂਕਿ ਕਹਿ ਸਕਦੇ ਹਾਂ ਕਿ ਲਗਾਤਾਰ ਹੀ ਜਿਹੜੇ ਆਮ ਜਨਤਾ ਹੈ ਉਹ ਵੀ ਕਿਤੇ ਨਾ ਕਿਤੇ ਆਪਣਾ ਰੁਝਾਨ ਬਦਲਦਾ ਦੇਖ ਸਕਦੇ ਹਾਂ। ਕਿਉਂਕਿ ਜੇਕਰ ਕਾਂਗਰਸ ਤੇ ਆਮ ਆਦਮੀ ਪਾਰਟੀ ਦੀ ਗੱਲ ਕਰੀਏ ਤਾਂ ਦੋਵਾਂ ਦੇ ਵਿੱਚ ਹੀ ਇੱਕ ਕਾਫੀ ਕੜੀ ਟੱਕਰ ਦਾ ਮੁਕਾਬਲਾ ਦੇਖਿਆ ਜਾ ਸਕਦਾ ਹੈ, ਕਿਉਂਕਿ ਦੂਜੇ ਸੂਬਿਆਂ ਦੇ ਵਿੱਚ ਆਮ ਆਦਮੀ ਪਾਰਟੀ ਤੇ ਕਾਂਗਰਸ ਦੇ ਵਿੱਚ ਕਿਤੇ ਨਾ ਕਿਤੇ ਗੱਠਜੋੜ ਦੇਖਣ ਨੂੰ ਮਿਲ ਰਿਹਾ, ਪਰ ਪੰਜਾਬ ਦੇ ਵਿੱਚ ਇਹ ਗੱਠਜੋੜ ਨਹੀਂ ਬਣਦਾ, ਕਿਉਂਕਿ ਜੇਕਰ ਚੰਡੀਗੜ੍ਹ ਦੀ ਗੱਲ ਕਰੀਏ ਤਾਂ ਚੰਡੀਗੜ੍ਹ ਮੇਅਰ ਚੋਣਾਂ ਦੇ ਵਿੱਚ ਵੀ ਆਮ ਆਦਮੀ ਪਾਰਟੀ ਤੇ ਕਾਂਗਰਸ ਵੱਲੋਂ ਗੱਠਜੋੜ ਕਰਕੇ ਇਹ ਚੋਣਾਂ ਲੜੀਆਂ ਜਾਂਦੀਆਂ ਨੇ, ਜਿਸ ਤੋਂ ਬਾਅਦ ਪੰਜਾਬ ਦੇ ਵਿੱਚ ਵੀ ਕਿਤੇ ਨਾ ਕਿਤੇ ਲੋਕਾਂ 'ਚ ਚਰਚਾ ਦੇਖਣ ਨੂੰ ਮਿਲ ਰਹੀ ਸੀ ਕਿ ਪੰਜਾਬ 'ਚ ਵੀ ਗੱਠਜੋੜ ਹੋ ਸਕਦਾ ਹੈ, ਪਰ ਇਹ ਗੱਠਜੋੜ ਨਹੀਂ ਬਣਦਾ ਤੇ ਲਗਾਤਾਰ ਹੀ ਜਿਹੜੇ ਕਾਂਗਰਸੀ ਤੇ ਆਮ ਆਦਮੀ ਪਾਰਟੀ ਆਗੂ ਨੇ, ਉਹਨਾਂ ਦੇ ਵਿੱਚ ਤਲਖੀਆਂ ਵੀ ਵਧਦੀਆਂ ਦੇਖੀਆਂ ਜਾ ਸਕਦੀਆਂ ਨੇ। ਇੱਕ ਦੂਜੇ ਤੇ ਆਏ ਦਿਨ ਹੀ ਅਕਸਰ ਇਲਜ਼ਾਮ ਲਗਾਉਂਦੇ ਨਜ਼ਰ ਆਉਂਦੇ ਨੇ। ਤਾਂ ਲੋਕਾਂ 'ਚ ਵੀ ਪੰਜਾਬ ਨੂੰ ਲੈ ਕੇ ਕਾਫੀ ਜ਼ਿਆਦਾ ਚਰਚਾਵਾਂ ਦੇਖਣ ਨੂੰ ਮਿਲ ਰਹੀਆਂ ਨੇ ਤੇ ਇਸ ਦੇ ਨਾਲ ਹੀ ਲੋਕੀ ਵੀ LOK SABHA ਚੋਣਾਂ ਪੰਜਾਬ ਦੀ ਜਿਹੜੀਆਂ ਸੀਟਾਂ ਨੇ ਉਸ ਦੇ ਉੱਤੇ ਨਜ਼ਰ ਟਿਕਾਏ ਹੋਏ ਹਨ, ਕਿਉਂਕਿ ਪੰਜਾਬ 'ਚ ਕਾਫੀ ਲੰਬੇ ਸਮੇਂ ਤੋਂ ਭਾਜਪਾ ਵੱਲੋਂ ਵੀ ਆਪਣਾ ਪੰਜਾ ਬਰਕਰਾਰ ਰੱਖਣ ਦੇ ਲਈ, ਆਪਣੀਆਂ ਸੀਟਾਂ ਦੇ ਉੱਤੇ ਆਪਣਾ ਹੱਕ ਜਮਾਉਣ ਦੇ ਲਈ ਲਗਾਤਾਰ ਹੀ ਸਮੇਂ-ਸਮੇਂ ਅਨੁਸਾਰ ਵੱਡੇ ਚਿਹਰੇ ਕੈਂਡੀਡੇਟ ਵਜੋਂ ਐਲਾਨਦੀ ਨਜ਼ਰ ਆਉਂਦੀ ਹੈ। ਪਰ ਇਸ ਵਾਰ ਭਾਜਪਾ ਵੱਲੋਂ ਵੀ ਕਾਫੀ ਜ਼ਿਆਦਾ, ਦੂਜੇ ਸੂਬਿਆਂ ਦੀ ਗੱਲ ਕਰੀਏ ਤਾਂ ਕਾਫੀ ਵੱਡੇ ਸਰਪ੍ਰਾਈਜ਼ ਦਿੱਤੇ ਗਏ ਨੇ, ਐਸੇ ਐਸੇ ਨਾਂ ਐਲਾਨੇ ਗਏ ਨੇ ਜਿਨ੍ਹਾਂ ਦੀ ਉਮੀਦ ਨਹੀਂ ਸੀ। ਪਰ ਉੱਥੇ ਹੀ ਆਮ ਆਦਮੀ ਪਾਰਟੀ ਦੀ ਗੱਲ ਕਰੀਏ ਤਾਂ ਆਮ ਆਦਮੀ ਪਾਰਟੀ ਵੱਲੋਂ ਵੀ ਜਿਹੜੇ ਕੈਂਡੀਡੇਟ ਐਲਾਨੇ ਗਏ ਨੇ ਉਹ ਵੀ ਕਾਫੀ ਸਰਪ੍ਰਾਈਜ਼ਿੰਗ ਨੇ, ਕਿਉਂਕਿ ਕੁਝ ਕੈਂਡੀਡੇਟ, ਕੁਝ ਜਿਹੜੇ ਆਗੂ ਸਨ ਉਹ ਕਾਂਗਰਸ ਛੱਡ ਕੇ ਕੁਝ ਸਮੇਂ ਪਹਿਲਾਂ ਹੀ ਆਮ ਆਦਮੀ ਪਾਰਟੀ ਦੇ ਵਿੱਚ ਗਏ ਸਨ, ਤੇ ਜਿਸ ਦੇ ਵਿੱਚੋਂ ਦੀ ਗੁਰਪ੍ਰੀਤ ਸਿੰਘ ਜੀਪੀ ਵੀ ਇੱਕ ਕਾਫੀ ਵੱਡਾ ਚਿਹਰਾ ਸੀ ਕਾਂਗਰਸ ਦਾ, ਜਿਨ੍ਹਾਂ ਵੱਲੋਂ ਕਾਂਗਰਸ ਛੱਡ ਕੇ ਆਮ ਆਦਮੀ ਪਾਰਟੀ ਦਾ ਪੱਲਾ ਫੜ ਲਿੱਤਾ ਜਾਂਦਾ। ਪਰ ਹੁਣ ਜਿਸ ਤਰੀਕੇ ਦੇ ਨਾਲ LOK SABHA ਚੋਣਾਂ ਨੂੰ ਕੁਝ ਹੀ ਸਮਾਂ ਰਹਿ ਗਿਆ ਹੈ, ਤਾਂ ਹੁਣ ਦੇਖਣਾ ਹੋਵੇਗਾ ਕਿ ਹਰੇਕ ਸਿਆਸੀ ਪਾਰਟੀ ਵੱਲੋਂ ਕਿਹੜੇ ਨਾਂ ਐਲਾਨੇ ਜਾਂਦੇ ਨੇ, ਜਿਨ੍ਹਾਂ ਦੇ ਨਾਲ ਜਿਹੜੇ ਲੋਕਾਂ ਦੇ ਨਾਲ ਰਲ ਕੇ ਆਪਣੇ ਕਹਿ ਸਕਦੇ ਕਿ ਆਪਣੇ ਸ਼ਹਿਰਾਂ ਦੇ ਵਿੱਚ, ਆਪਣੇ ਜ਼ਿਲ੍ਹਿਆਂ ਦੇ ਵਿੱਚ ਕੀ ਕੰਮ ਕਰਦੇ ਨੇ, ਜਿਸ ਦੇ ਨਾਲ ਲੋਕਾਂ ਵੱਲੋਂ ਹੁਣ ਕਿਸ ਨੂੰ ਚੁਣਿਆ ਜਾਂਦਾ ਉਹ ਦੇਖਣਾ ਹੋਵੇਗਾ। ਤਾਂ LOK SABHA ਚੋਣਾਂ ਦਾ ਬਿਗੁਲ ਵੱਜ ਚੁੱਕਾ ਹੈ, ਹਰੇਕ ਸਿਆਸੀ ਪਾਰਟੀ ਵੱਲੋਂ ਆਪਣੀਆਂ